ਦੋਸਤੋ, ਕੈਨੇਡਾ ਦੀ ਧਰਤੀ ਦੇ ਉੱਪਰ ਪੰਜਾਬ ਦੇ ਨਵਦੀਪ ਦੇ ਨਾਲ ਜੋ ਕੁਝ ਹੋਇਆ, ਸੁਣ ਕੇ ਮਨ ਨੂੰ ਬਹੁਤ ਦੁੱਖ ਹੋਇਆ। ਦੱਸਿਆ ਜਾ ਰਿਹਾ ਕਿ ਨਵਦੀਪ ਨੂੰ ਇੱਕ ਲੜਕੀ ਇੰਸਟਾਗਰਾਮ ਦੇ ਉੱਪਰ ਮੈਸੇਜ ਕਰਦੀ ਆ ਤੇ ਮੈਸੇਜ ਕਰਕੇ ਆਪਣੇ ਕੋਲ ਬੁਲਾਉਂਦੀ ਆ ਤੇ ਫਿਰ ਉਸ ਨੌਜਵਾਨ ਦਾ ਕਤਲ ਹੋ ਜਾਂਦਾ। ਤੁਹਾਨੂੰ ਪੂਰੀ ਘਟਨਾ ਦੱਸਦੇ ਆ ਕਿ ਪਿਛਲੇ ਦਿਨਾਂ ਤੋਂ ਇੱਕ ਨੌਜਵਾਨ ਪੰਜਾਬ ਦਾ ਸਰੀ ਦੇ ਅੰਦਰ ਲਾਪਤਾ ਸੀ, ਜਿਹਦਾ ਨਾਮ ਨਵਦੀਪ ਦੱਸਿਆ ਜਾ ਰਿਹਾ, ਜਿਹੜਾ ਮਾਨਸਾ ਤੋਂ ਸੀ ਨੌਜਵਾਨ। ਤਾਂ ਉਸ ਇਹ ਕਾਫੀ ਜ਼ਿਆਦਾ ਚਰਚਾ ਸੀ ਕਿ ਅਚਾਨਕ ਨਵਦੀਪ ਲਾਪਤਾ ਹੋ ਗਿਆ। ਦੱਸਿਆ ਜਾ ਰਿਹਾ ਕਿ ਉਹ ਕੈਨੇਡਾ ਤੋਂ ਅਮਰੀਕਾ ਤੱਕ ਟਰਾਲਾ ਲੈ ਕੇ ਜਾਂਦਾ ਸੀ, ਟਰਾਲਾ ਚਲਾਉਂਦਾ ਸੀ ਤੇ ਜਦੋਂ ਉਹ ਜਾ ਰਿਹਾ ਸੀ ਟਰਾਲਾ ਲੈ ਕੇ ਫਿਰ ਤਾਂ ਸਰੀ ਦੇ ਕੋਲ ਉਸ ਨੌਜਵਾਨ ਦਾ ਜਿਹੜਾ ਉਹ ਟਰਾਲਾ ਸੀ, ਟਰੱਕ ਸੀ, ਉਹ ਖਰਾਬ ਹੋ ਜਾਂਦਾ ਤਾਂ ਉਹ ਉੱਥੇ ਰੁਕ ਜਾਂਦਾ। ਸਰਵਿਸ ਜਦੋਂ ਉਹ ਵਾਪਸ ਆ ਰਿਹਾ ਸੀ ਤਾਂ ਉਹ ਸਰਵਿਸ ਕਰਵਾਉਣ ਦੇ ਵਾਸਤੇ, ਉਹਨੂੰ ਠੀਕ ਕਰਵਾਉਣ ਦੇ ਵਾਸਤੇ ਰੁਕ ਜਾਂਦਾ ਸਰੀ ਦੇ ਵਿੱਚ। ਉਸ ਨੌਜਵਾਨ ਦੇ ਕੁਝ ਦੋਸਤ ਸੀ ਤਾਂ ਉਹ ਆਪਣਾ ਸਮਾਨ ਲੈ ਕੇ ਆਪਣੇ ਦੋਸਤਾਂ ਦੇ ਕੋਲ ਚਲਾ ਜਾਂਦਾ ਏ। ਤਾਂ ਉੱਥੇ ਦੱਸਿਆ ਜਾ ਰਿਹਾ ਕਿ ਇੱਕ ਮੈਸੇਜ ਆਉਂਦਾ ਨਵਦੀਪ ਨੂੰ, ਤਾਂ ਉਹ ਮੈਸੇਜ ਦੇਖ ਕੇ ਜਿਨ੍ਹਾਂ ਨੇ ਬੁਲਾਇਆ ਹੁੰਦਾ ਉਹ ਨਵਦੀਪ ਨੂੰ, ਤਾਂ ਨਵਦੀਪ ਉਹਨਾਂ ਨੂੰ ਮਿਲਣ ਵਾਸਤੇ ਚਲਾ ਜਾਂਦਾ। ਦੱਸਿਆ ਜਾ ਰਿਹਾ ਕਿ ਇਹ ਜਿਹੜਾ ਮੈਸੇਜ ਆ ਇੱਕ ਲੜਕੀ ਦੁਆਰਾ ਕੀਤਾ ਗਿਆ ਸੀ। ਤਾਂ ਨਵਦੀਪ ਜਦੋਂ ਉਸ ਥਾਂ ਤੇ ਮਿਲਣ ਵਾਸਤੇ ਜਾਂਦਾ ਤਾਂ ਉੱਥੇ ਨਵਦੀਪ ਦਾ ਕਤਲ ਕਰ ਦਿੱਤਾ ਜਾਂਦਾ, ਨਵਦੀਪ ਦੇ ਗੋਲੀਆਂ ਮਾਰ ਦਿੱਤੀਆਂ ਜਾਂਦੀਆਂ ਤੇ ਫਿਰ ਕਿਹਾ ਜਾ ਰਿਹਾ ਕਿ ਇੱਥੋਂ ਤੱਕ ਕਿ ਨਵਦੀਪ ਦੀ ਜਿਹੜੀ ਲਾਸ਼ ਸੀ ਉਹਨੂੰ ਆਰੀ ਦੇ ਨਾਲ ਕੱਟ ਦਿੱਤਾ ਗਿਆ। ਬੇਹੱਦ ਦੁਖਦਾਇਕ ਤੇ ਮੰਦਭਾਗੀ ਘਟਨਾ। ਤੇ ਇੱਧਰ ਨਵਦੀਪ ਦੇ ਮਾਪਿਆਂ ਦਾ ਰੋ ਰੋ ਕੇ ਬੁਰਾ ਹਾਲ ਆ। ਪਹਿਲਾਂ ਤਾਂ ਉਸ ਦਿਨ ਦਾ ਹੀ, ਜਿਸ ਦਿਨ ਦਾ ਉਹਨਾਂ ਨੂੰ ਇਹ ਪਤਾ ਲੱਗਾ ਸੀ ਕਿ ਸਾਡਾ ਪੁੱਤ ਪਤਾ ਨਹੀਂ ਕਿੱਥੇ ਗੁੰਮ ਹੋ ਗਿਆ, ਮਿਲ ਨਹੀਂ ਰਿਹਾ, ਤੇ ਹੁਣ ਜਦੋਂ ਉਹਨਾਂ ਨੂੰ ਆਪਣੇ ਪੁੱਤ ਦੀ ਮੌਤ ਦਾ ਪਤਾ ਲੱਗਾ ਤਾਂ ਉਹਨਾਂ ਦਾ ਉਦੋਂ ਵੀ ਜ਼ਿਆਦਾ ਬੁਰਾ ਹਾਲ ਆ। ਦੱਸਿਆ ਜਾ ਰਿਹਾ ਕਿ ਜਿਹੜਾ ਨਵਦੀਪ ਮੁੰਡਾ ਇਹ ਇਹ ਲਗਭਗ ਸੱਤ ਸਾਲ ਪਹਿਲਾਂ ਕੈਨੇਡਾ ਦੀ ਧਰਤੀ ਤੇ ਗਿਆ ਸੀ ਤੇ ਹੁਣ ਇਹਦੀ ਪੀਆਰ ਦੀ ਫਾਈਲ ਲਾਈ ਹੋਈ ਸੀ, ਪੀਆਰ ਹੋਣ ਹੀ ਵਾਲਾ ਸੀ ਤੇ ਉਸ ਤੋਂ ਪਹਿਲਾਂ ਕਿ ਮਾਪੇ ਤਾਂ ਹੋਰ ਸੁਪਨੇ ਸਜਾਈ ਬੈਠੇ ਸੀ ਆਪਣੇ ਪੁੱਤ ਦੇ ਵਾਸਤੇ, ਪਰ ਉਹਨਾਂ ਨੂੰ ਪਹਿਲਾਂ ਹੀ ਬੇਹੱਦ ਜਿਹੜੀ ਮੰਦਭਾਗੀ ਤੇ ਦੁਖਦਾਇਕ ਖਬਰ ਮਿਲਦੀ ਆ ਕਿ ਨਵਦੀਪ ਦਾ ਕੈਨੇਡਾ ਦੀ ਧਰਤੀ ਦੇ ਉੱਪਰ ਕਤਲ ਹੋ ਗਿਆ। ਪਤਾ ਨਹੀਂ ਕੀ ਇਹੋ ਜਿਹਾ ਰੁਝਾਨ ਚੱਲ ਪਿਆ ਕਿ ਚਾਹੇ ਸਾਡਾ ਭਾਰਤ ਹੋਵੇ, ਚਾਹੇ ਸਾਡਾ ਪੰਜਾਬ ਹੋਵੇ, ਚਾਹੇ ਸਾਡਾ ਚਾਹੇ ਕੈਨੇਡਾ ਸਾਡੇ ਨੌਜਵਾਨ ਬੈਠੇ ਹੋਣ, ਹਰ ਥਾਂ ਤੇ ਇਹੀ ਕਤਲੋਗਾਰਤ ਮੱਚ ਗਈ ਆ। ਦੱਸਿਆ ਜਾ ਰਿਹਾ ਕਿ ਜਿਹੜੇ ਮੁੰਡਿਆਂ ਨੇ ਇਸ ਮੁੰਡੇ ਦਾ, ਨੌਜਵਾਨ ਦਾ ਕਤਲ ਕੀਤਾ, ਉਹ ਵੀ ਪੰਜਾਬ ਦੇ ਹੀ ਦੱਸੇ ਜਾ ਰਹੇ ਆ। ਦੱਸਿਆ ਜਾ ਰਿਹਾ ਕਿ ਉਹ ਗੁਰਦਾਸਪੁਰ ਦੇ ਨੇ। ਤਾਂ ਦੱਸਿਆ ਜਾ ਰਿਹਾ ਕਿ ਜਿਸ ਦਿਨ ਇਸ ਮੁੰਡੇ ਦਾ ਕਤਲ ਹੋਇਆ ਸੀ, ਉਸ ਦਿਨ ਜਿਹੜੀ ਗਲੀ ਦੇ ਅੰਦਰ ਇਹ ਮੁੰਡੇ ਦਾ ਕਤਲ ਹੋਇਆ ਸੀ, ਉਹ ਗਲੀ ਪੂਰੀ ਤਰ੍ਹਾਂ ਬਲੌਕ ਕਰ ਦਿੱਤੀ ਸੀ ਪੁਲਿਸ ਨੇ, ਉੱਥੇ ਆਉਣਾ ਜਾਣਾ ਕਿਸੇ ਦਾ ਵੀ ਰੋਕ ਦਿੱਤਾ ਸੀ। ਤਾਂ ਉੱਥੇ ਜਿਹੜਾ ਇਹ ਮੁੰਡੇ ਦੇ ਸਿੰਪਲ ਲਏ ਜਾ ਰਹੇ ਸੀਗੇ, ਇਹਦਾ ਪੋਸਟਮਾਰਟਮ ਵਗੈਰਾ ਕਰਵਾਇਆ ਜਾ ਰਿਹਾ ਸੀ।
ਤਾਂ ਹੁਣ ਜਿਹੜਾ ਇਹਦੀ ਖਬਰ ਜਿਹੜੀ ਪੂਰਾ ਪੰਜਾਬ ਤੱਕ ਪਹੁੰਚੀ ਆ ਕਿ ਉਸ ਜਿਹੜਾ ਨੌਜਵਾਨ ਆ ਉਹਦਾ ਕਤਲ ਹੋ ਗਿਆ। ਬੇਹੱਦ ਮੰਦਭਾਗੀ ਘਟਨਾ ਤੇ ਅੱਜ ਉਸ ਮੁੰਡੇ ਦੇ ਮਾਪਿਆਂ ਦਾ ਰੋ ਰੋ ਕੇ ਬੁਰਾ ਹਾਲ ਆ। ਸਰਕਾਰ ਕੋਲੋਂ ਮੰਗ ਕਰ ਰਹੇ ਨੇ ਕਿ ਸਾਡੇ ਪੁੱਤ ਦੀ ਲਾਸ਼ ਨੂੰ ਪੰਜਾਬ ਦੇ ਅੰਦਰ ਲੈ ਕੇ ਆਂਦਾ ਜਾਵੇ ਤੇ ਨਾਲੇ ਕੈਨੇਡਾ ਦੀ ਸਰਕਾਰ ਜਿੰਨਾ ਵੀ ਜਿਨ ਜਿਹੜੇ ਵੀ ਗੁਨੇਗਾਰ ਨੇ ਸਾਡੇ ਪੁੱਤ ਦੇ, ਜਿਨ੍ਹਾਂ ਨੇ ਵੀ ਸਾਡੇ ਪੁੱਤ ਦਾ ਕਤਲ ਕੀਤਾ, ਉਹਨਾਂ ਦੋਸ਼ੀਆਂ ਨੂੰ ਸਖਤ ਤੋਂ ਸਖਤ ਸਜ਼ਾਵਾਂ ਦੇਵੇ। ਤਾਂ ਅੱਜ ਉਸ ਨੌਜਵਾਨ ਦੇ ਮਾਪੇ ਜਿਹੜੇ ਰੋਂਦੇ ਝੱਲੇ ਨਹੀਂ ਜਾਂਦੇ, ਕਿਉਂਕਿ ਲਗਭਗ ਸੱਤ ਸਾਲ ਤੋਂ ਉਹਨਾਂ ਦਾ ਪੁੱਤ ਉਹਨਾਂ ਤੋਂ ਦੂਰ ਵਿਦੇਸ਼ ਦੀ ਧਰਤੀ ਤੇ ਰਹਿ ਰਿਹਾ ਸੀ ਤੇ ਪਲਾਂ ਵਿੱਚ ਹੀ ਪਤਾ ਨਹੀਂ ਕੀ ਇਹੋ ਜਿਹੀ ਘਟਨਾ ਵਾਪਰੀ ਆ, ਕੀ ਕਾਰਨ ਸੀ, ਉਸ ਮੁੰਡੇ ਦਾ ਕਤਲ ਕਿਉਂ ਕਰਵਾ ਦਿੱਤਾ ਗਿਆ। ਤਾਂ ਕ- ਪਲਾਂ ਦੇ ਵਿੱਚ ਹੀ ਮਾਪਿਆਂ ਤੋਂ ਉਹਨਾਂ ਦਾ ਜਿਹੜਾ ਪੁੱਤ ਉਹ ਖੋਹ ਲਿਆ ਗਿਆ। ਪਤਾ ਨਹੀਂ ਕੀ ਚੱਕਰ ਆ ਕਿ ਸਾਡੇ ਲੋਕ ਮਾੜੀ ਮਾੜੀ ਗੱਲ ਤੋਂ ਇੱਕ ਦੂਜੇ ਦਾ ਕਤਲ ਕਰਨ ਤੱਕ ਚਲੇ ਜਾਂਦੇ ਆ। ਅਜਿਹਾ ਨਹੀਂ ਕਰਨਾ ਚਾਹੀਦਾ, ਕਿਉਂਕਿ ਜਿਹੜੇ ਮਾਂ ਪਿਓ ਨੇ ਉਹਨਾਂ ਵਿਚਾਰਿਆਂ ਦਾ ਕੀ ਕਸੂਰ ਆ, ਜਿਹੜੇ ਪਾਲ ਕੇ ਆਪਦੇ ਧੀਆਂ ਪੁੱਤਾਂ ਨੂੰ ਐਡੇ ਵੱਡੇ ਕਰਦੇ ਆ ਤੇ ਜਦੋਂ ਲੜਾਈਆਂ ਝਗੜੇ ਵੱਧਦੇ ਆ ਲੋਕਾਂ ਦੇ ਅੰਦਰ ਤਾਂ ਫਿਰ ਉਹ ਪਲਾਂ ਵਿੱਚ ਹੀ ਕਿਸੇ ਦੇ ਧੀ ਪੁੱਤ ਨੂੰ ਮਾਰ ਮੁਕਾਉਂਦੇ ਨੇ ਤੇ ਮਾਪੇ ਪਿੱਛੋਂ ਵਿਚਾਰੇ ਰੋਂਦੇ ਰਹਿ ਜਾਂਦੇ ਨੇ। ਕਿੰਨੀਆਂ ਆਸਾਂ, ਕਿੰਨੀਆਂ ਸੱਧਰਾਂ ਇਹਨਾਂ ਮਾਪਿਆਂ ਦੇ ਮਨ ਦੇ ਵਿੱਚ ਹੋਣੀਆਂ ਆਪਣੇ ਪੁੱਤ ਨੂੰ ਲੈ ਕੇ, ਤਾਂ ਅੱਜ ਉਹ ਵਿਚਾਰੇ ਰੋ ਰਹੇ ਨੇ ਕਿ ਸਾਡੇ ਪੁੱਤ ਦੀ ਸਾਨੂੰ ਲਾਸ਼ ਹੀ ਮੰਗਾ ਦਿੱਤੀ ਜਾਵੇ। ਤੇ ਜਿਸ ਦਿਨ ਉਹਨਾਂ ਦਾ ਪੁੱਤ ਉਹਨਾਂ ਦੇ ਕੋਲ ਆਊਗਾ, ਉਹ ਲਾਸ਼ ਬਣ ਕੇ ਆਊਗਾ ਤੇ ਉਹਨਾਂ ਮਾਪਿਆਂ ਦੇ ਮਨ ਤੇ ਕੀ ਬੀਤੂਗੀ, ਇਹ ਤਾਂ ਉਹ ਮਾਪੇ ਹੀ ਸਮਝ ਸਕਦੇ ਆ ਆਪਣਾ ਦਰਦ। ਸ਼ਾਇਦ ਹੀ ਕੋਈ ਉਹਨਾਂ ਦਾ ਦਰਦ ਮਹਿਸੂਸ ਕਰ ਸਕੇ। ਮਹਿਸੂਸ ਜ਼ਰੂਰ ਥੋੜ੍ਹਾ ਬਹੁਤਾ ਸਾਰੇ ਕਰ ਸਕਣਗੇ, ਪਰ ਜਿਹੜਾ ਉਹਨਾਂ ਦਾ ਦਰਦ ਆ ਨਾ, ਉਹ ਤਾਂ ਉਹੀ ਜਾਣਨਗੇ ਜਿਨ੍ਹਾਂ ਦੇ ਨਾਲ ਬੀਤਦੀ ਆ। ਬੇਹੱਦ ਮੰਦਭਾਗੀਆਂ ਘਟਨਾਵਾਂ ਨੇ ਜੋ ਆਏ ਦਿਨ ਵਾਪਰ ਰਹੀਆਂ ਨੇ।